Waheguru ji ਕਾ Khalsa, waheguru ਜੀ ਕੀ ਫਤਿਹ।
ਸੋਰਠ ਮਹੱਲਾ ਪੰਜਵਾਂ। ਰਾਜਨ ਮਹਿ ਰਾਜਾ ਉਰਝਾਇਓ, ਮਾਨਨ ਮਹਿ ਅਭਿਮਾਨੀ। ਹੇ ਭਾਈ, ਜਿਵੇਂ ਰਾਜ ਭਾਗ ਦੇ ਕੰਮ ਧੰਦਿਆਂ ਵਿੱਚ ਰਾਜਾ ਉਲਝਿਆ ਫਸਿਆ ਰਹਿੰਦਾ ਹੈ ਅਤੇ ਅਭਿਮਾਨੀ ਹੰਕਾਰੀ ਪੁਰਸ਼ ਮਾਨਨ ਕਹੀਏ ਮਾਣ ਹੰਕਾਰ ਵਿੱਚ ਉਲਝਿਆ ਫਸਿਆ ਰਹਿੰਦਾ ਹੈ। ਲੋਭਨ ਮਹਿ ਲੋਭੀ ਲੋਭਾਇਓ, ਤਿਉ ਹਰ ਰੰਗ ਰਚੇ ਗਿਆਨੀ। ਜਿਵੇਂ ਲੋਭ ਲਾਲਚ ਦੇ ਵਿੱਚ ਲੋਭੀ ਲਾਲਚੀ ਪੁਰਸ਼ ਲੁਭਾਏਮਾਨ ਹੋਇਆ ਰਹਿੰਦਾ, ਤਿਵੇਂ ਗਿਆਨੀ ਗਿਆਨਵਾਨ ਪੁਰਸ਼ ਹਰੀ ਦੇ ਰੰਗ ਪ੍ਰੇਮ ਆਨੰਦ ਵਿੱਚ ਰਚੇ ਭਾਵ ਲੀਨ ਹੋਏ ਰਹਿੰਦੇ ਆ। ਹਰ ਜਨ ਕਉ ਇਹੀ ਸੁਹਾਵੈ। ਹਰੀ ਪਰਮੇਸ਼ਰ ਦੇ ਜਨ ਭਗਤਾਂ ਨੂੰ ਤਾਂ ਇਹੋ ਹੀ ਸੁਹਾਵੈ, ਚੰਗਾ ਲੱਗਦਾ ਹੈ। ਪੇਖ ਨਿਕਟ ਕਰ ਸੇਵਾ ਸਤਿਗੁਰ, ਹਰ ਕੀਰਤਨ ਹੀ ਤ੍ਰਿਪਤਾਵੈ। ਰਹਾਉ। ਉਹ ਪਰਮੇਸ਼ਰ ਨੂੰ ਹਰ ਵੇਲੇ ਹਰ ਵੇਲੇ ਹੀ ਆਪਣੇ ਨਿਕਟ ਨੇੜੇ ਵੇਖ ਕਰਕੇ ਸਤਿਗੁਰਾਂ ਦੀ ਸੇਵਾ ਟਹਿਲ ਕਰਦੇ ਹਨ ਅਤੇ ਪਰਮੇਸ਼ਰ ਦੇ ਕੀਰਤਨ ਜਸ ਵਿੱਚ ਹੀ ਤ੍ਰਿਪਤਾਵੈ ਤ੍ਰਿਪਤ ਹੁੰਦੇ ਹਨ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਰਹਿਮਤ ਕਰਦੇ ਹਨ। ਅਮਲਨ ਸਿਉ ਅਮਲੀ ਲਪਟਾਇਓ, ਭੂਮਨ ਭੂਮ ਪਿਆਰੀ। ਜਿਵੇਂ ਅਮਲਨ ਨਸ਼ੇ ਦੇ ਨਾਲ ਅਮਲੀ ਨਸ਼ਈ ਲਪਟਿਆ ਖਚਤ ਹੁੰਦਾ ਰਹਿੰਦਾ ਅਤੇ ਜਿਵੇਂ ਭੂਮਨ ਜ਼ਿਮੀਂਦਾਰਾਂ ਨੂੰ ਭੂਮੀ ਜ਼ਮੀਨ ਪਿਆਰੀ ਚੰਗੀ ਲੱਗਦੀ ਹੈ। ਖੀਰ ਸੰਗ ਬਾਰਕ ਹੈ ਲੀਨਾ, ਪ੍ਰਭ ਸੰਤ ਐਸੇ ਹਿਤਕਾਰੀ। ਜਿਵੇਂ ਬਾਰਕ ਬੱਚਾ ਮਾਤਾ ਦੇ ਅਸਥਨਾਂ ਚੋਂ ਖੀਰ ਦੁੱਧ ਪੀਣ ਨਾਲ ਹੀ ਲੀਨਾ ਲੀਨ ਰਹਿੰਦਾ ਹੈ, ਇਸ ਪ੍ਰਕਾਰ ਸੰਤ ਸ਼ਾਂਤ ਚਿੱਤ ਮਹਾਤਮਾ ਜਨ ਪ੍ਰਭ ਪਰਮੇਸ਼ਰ ਦੇ ਹਿਤਕਾਰੀ ਪ੍ਰੇਮੀ ਹੁੰਦੇ ਆ। ਵਿਦਿਆ ਮਹਿ ਬਿਦ ਅੰਸੀ ਰਚਿਆ, ਨੈਣ ਦੇਖ ਸੁਖ ਪਾਵੈ। ਜਿਵੇਂ ਵਿਦਿਆ ਗਿਆਨ ਇਲਮ ਵਿੱਦਿਆ ਨੂੰ ਪ੍ਰਾਪਤ ਕਰਨ ਵਿੱਚ ਵਿਦਿਅੰਸੀ ਵਿਦਵਾਨ ਜਾਂ ਵਿੱਦਿਆ ਦੀਆਂ ਅੰਸਾਂ ਇਕੱਠੀਆਂ ਕਰਨ ਵਾਲਾ ਵਿਦਿਆਰਥੀ ਹਰ ਸਮੇਂ ਹੀ ਰਚਿਆ ਲੀਨ ਮਸਤ ਰਹਿੰਦਾ ਹੈ ਅਤੇ ਜਿਵੇਂ ਅੰਨ੍ਹਾ ਅਗਿਆਨੀ ਪੁਰਖ ਨੇਤਰਾਂ ਦੁਆਰਾ ਵੇਖ ਕਰਕੇ ਸੁਖ ਪਾਉਂਦਾ ਹੈ। ਜੈਸੇ ਰਸਨਾ ਸਾਦ ਲੁਭਾਨੀ, ਤਿਉ ਹਰ ਜਨ ਹਰ ਗੁਣ ਗਾਵੈ। ਜਿਸ ਪ੍ਰਕਾਰ ਇਹ ਰਸਨਾ ਜੀਭਾ ਰਸਾਂ ਕਸਾਂ ਪਦਾਰਥਾਂ ਦੇ ਸਵਾਦਾਂ ਵਿੱਚ ਲੁਭਾਏਮਾਨ ਹੋਈ ਰਹਿੰਦੀ ਆ, ਤਿਵੇਂ ਪਰਮੇਸ਼ਰ ਦੇ ਸੇਵਕ ਪਰਮੇਸ਼ਰ ਦੇ ਗੁਣਾਂ ਨੂੰ ਗਾਉਣ ਵਿੱਚ ਲੁਭਾਏਮਾਨ ਹੋਏ ਰਹਿੰਦੇ ਆ।
ਜੈਸੀ ਭੂਖ ਤੈਸੀ ਕਾ ਪੂਰਕ, ਸਗਲ ਘਟਾ ਕਾ ਸੁਆਮੀ। ਸਾਰਿਆਂ ਘਟਾਂ ਸਰੀਰਾਂ ਘਟਾਂ ਘਟਾਂ ਦਾ ਸੁਆਮੀ ਮਾਲਕ waheguru, ਜਿਹੋ ਜਿਹੀ ਕਿਸੇ ਦੀ ਭੁੱਖ ਇੱਛਾ ਹੁੰਦੀ ਹੈ, ਉਹੋ ਜਿਹੀ ਦਾ ਹੀ ਉਹ ਪੂਰਕ ਭਾਵ ਪੂਰੀ ਕਰਨ ਵਾਲਾ ਹੈ। ਨਾਨਕ ਪਿਆਸ ਲੱਗੀ ਦਰਸ਼ਨ ਕੀ, ਪ੍ਰਭ ਮਿਲਿਆ ਅੰਤਰ ਜਾਮੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਨੂੰ ਪਰਮੇਸ਼ਰ ਦੇ ਦਰਸ਼ਨਾਂ ਦੀਦਾਰਾਂ ਦੀ ਪਿਆਸ ਤ੍ਰੇਹ ਇੱਛਾ ਲੱਗੀ ਹੋਈ ਆ, ਉਸ ਨੂੰ ਸਭ ਦੇ ਅੰਦਰ ਦੀ ਜਾਣਨ ਵਾਲਾ ਪ੍ਰਭੂ ਪਿਆਰਾ ਪਰਮੇਸ਼ਰ ਮਿਲ ਪਿਆ ਹੈ। ਸੋਰਠ ਮਹੱਲਾ ਪੰਜਵਾਂ। ਇਸ ਸ਼ਬਦ ਵਿੱਚ ਸਤਿਗੁਰੂ ਸਾਹਿਬ ਜੀ ਸਾਨੂੰ ਪਰਮੇਸ਼ਰ ਦੇ ਸਨਮੁਖ ਬੇਨਤੀ ਕਰਨ ਦੀ ਜਾਚ ਦੱਸਦੇ ਹੋਏ ਫਰਮਾਉਂਦੇ ਹਨ। ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਹੇ ਕਰਤੇ ਰਚਨਹਾਰ ਪ੍ਰਭੂ, ਅਸੀਂ ਅਵਿਦਿਆ ਮਲ ਵਿਖੇਪ ਅਵਰਨ ਆਦਿ ਦੀ ਮੈਲ ਕਰਕੇ ਮੈਲੇ ਮਲੀਨ ਹਾਂ ਅਤੇ ਤੁਸੀਂ ਇਸ ਮਲੀਨਤਾਈ ਨੂੰ ਮੇਟ ਕਰਕੇ ਊਜਲ ਉੱਜਲ ਸਾਫ਼ ਪਵਿੱਤਰ ਕਰਨ ਵਾਲੇ ਹੋ। ਹਮ ਤੋਂ ਭਾਵ ਅਸੀਂ ਸ਼ੁਭ ਨਿਰਗੁਣ ਗੁਣਾਂ ਤੋਂ ਹੀਣੇ ਹਾਂ ਅਤੇ ਤੂੰ, ਇੱਥੇ ਤੂੰ ਜਿੱਥੇ ਵੀ ਆਇਆ ਹੈ ਟਿੱਪੀ ਤੋਂ ਬਗੈਰ ਆਇਆ ਹੈ, ਤੱਤੇ ਨੂੰ ਦੁਲੈਂਕੜ ਹਨ, ਟਿੱਪੀ ਨਹੀਂ ਹੈ। ਸੋ ਜੇਕਰ ਟਿੱਪੀ ਹੋਵੇ ਤੇ ਤੂੰ ਨੱਕ ਵਿੱਚ ਬੋਲਣਾ ਹੈ, ਹੁਣ ਨੱਕ ਤੋਂ ਰਹਿਤ ਬੋਲਣਾ ਤੂੰ। ਪਾਤਸ਼ਾਹ ਫਰਮਾਉਂਦੇ ਆ ਕਿ ਹੇ ਪਰਮੇਸ਼ਰ ਜੀਓ, ਤੁਸੀਂ ਗੁਣਾਂ ਤੋਂ ਹੀਣਿਆਂ ਨੂੰ ਤੁਸੀਂ ਦੈਵੀ ਗੁਣ ਬ੍ਰਹਮ ਗਿਆਨ ਆਦਿ ਪਦਾਰਥਾਂ ਦੇ ਦਾਤੇ ਹੋ, ਬਖਸ਼ ਦਿੰਦੇ ਹੋ। ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਅਸੀਂ ਸ਼ਾਸਤਰ ਗਿਆਤ ਤੋਂ ਹੀਣੇ ਮੂਰਖ ਬੇਸਮਝ ਹਾਂ, ਤੁਸੀਂ ਵਾਕਾਂ ਕਰਕੇ ਵੀ ਚਤੁਰ ਦਾਨੇ ਤੇ ਬੁੱਧ ਕਰਕੇ ਵੀ ਸਿਆਣੇ ਸਿਆਣਪ ਵਾਲੇ ਹੋ ਅਤੇ ਤੁਸੀਂ ਸਾਰੀਆਂ ਕਲਾ ਸ਼ਕਤੀਆਂ ਦਾ ਗਿਆਤਾ ਜਾਣਨ ਵਾਲੇ ਹੋ। ਮਾਧੋ ਹਮ ਐਸੇ ਤੂੰ ਐਸਾ। ਹੇ ਮਾਧੋ, ਮਾਇਆ ਦੇ ਧਉ ਪਤੀ ਪਰਮੇਸ਼ਰ, ਅਸੀਂ ਇਸ ਪ੍ਰਕਾਰ ਅਲਪੱਗ ਹਾਂ ਅਤੇ ਤੁਸੀਂ ਇਸ ਪ੍ਰਕਾਰ ਦੇ ਸਰਬੱਗ ਹੋ। ਹਮ ਪਾਪੀ ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ ਰਹਾਉ। ਹਮ ਤੋਂ ਭਾਵ ਅਸੀਂ ਪਾਪੀ ਪਾਪ ਕਰਮ ਕਰਨ ਵਾਲੇ ਹਾਂ, ਤੁਸੀਂ ਪਾਪਾਂ ਨੂੰ ਖੰਡਨ ਨਾਸ਼ ਕਰਨ ਵਾਲੇ ਹੋ। ਹੇ ਠਾਕੁਰ ਸੁਆਮੀ ਪਰਮੇਸ਼ਰ, ਤੇਰਾ ਸਾਧ ਸੰਗਤ ਸੱਚਖੰਡ ਰੂਪੀ ਦੇਸ਼ ਵੀ ਨੀਕੋ ਭਾਵ ਚੰਗਾ ਹੈ। ਹੇ ਪਰਮੇਸ਼ਰ ਜੀ, ਚੰਗਾ ਉਪਦੇਸ਼ ਗਿਆਨ ਦੈਵੀ ਸੰਪਦਾ ਦੇਣ ਵਾਲੇ ਹੋ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ।
ਤੁਮ ਸਭ ਸਾਜੇ ਸਾਜ ਨਿਵਾਜੇ ਜੀਉ ਪਿੰਡ ਦੇ ਪ੍ਰਾਨਾ। ਹੇ ਮਹਾਰਾਜ ਜੀ, ਤੁਸਾਂ ਨੇ ਸਾਰੇ ਜੀਵ ਸਾਜਣਾ ਕੀਤੇ ਆ। ਸੂਖਮ ਤੱਤਾਂ ਕਰਕੇ ਸੂਖਮ ਤੇ ਸਥੂਲ ਤੱਤਾਂ ਕਰਕੇ ਸਥੂਲ ਜੀਵ ਸਾਜਣਾ ਕੀਤੇ ਆ। ਫਿਰ ਸਾਜ ਰਚ ਕੇ ਨਿਵਾਜਣਾ ਭਾਵ ਪਾਲਣਾ ਕੀਤੇ ਆ ਅਤੇ ਸਾਰਿਆਂ ਤਾਈਂ ਜ਼ਿੰਦਗੀ, ਪਿੰਡ, ਸਰੀਰ ਤੇ ਪ੍ਰਾਨਾ ਸਵਾਸ ਦੇਣਾ ਕੀਤੇ ਆ। ਨਿਰਗੁਣਿਆਰੇ ਗੁਣ ਨਹੀਂ ਕੋਈ, ਤੁਮ ਦਾਨ ਦੇਹੁ ਮਿਹਰਬਾਨਾ। ਹੇ ਮਹਾਰਾਜ ਜੀ, ਅਸੀਂ ਨਿਰਗੁਣਿਆਰੇ, ਗੁਣਾਂ ਤੋਂ ਹੀਣੇ ਅਤੇ ਹਾਂ ਸਾਡੇ ਵਿੱਚ ਤੁਹਾਡੀ ਪ੍ਰਾਪਤੀ ਵਾਲਾ ਸ਼ਰਧਾ ਆਦਿ ਕੋਈ ਵੀ ਗੁਣ ਨਹੀਂ ਹੈ। ਹੇ ਮਿਹਰਬਾਨਾ, ਕਿਰਪਾਲੂ ਪ੍ਰਭੂ, ਤੁਸੀਂ ਸਾਨੂੰ ਗੁਣਾਂ ਨਾਮ ਦਾ ਦਾਨ ਖੈਰਾਤ ਦੇਣਾ ਕਰੋ। ਤੁਮ ਕਰੋ ਭਲਾ ਹਮ ਭਲੋ ਨ ਜਾਣਹਿ, ਤੁਮ ਸਦਾ ਸਦਾ ਦਇਆਲਾ। ਹੇ ਮਹਾਰਾਜ ਜੀ, ਤੁਸੀਂ ਤਾਂ ਸਭਨਾਂ ਦਾ ਭਲਾ ਚੰਗਾ ਕਰਦੇ ਹੋ, ਪਰ ਹਮ ਅਸੀਂ ਭਲਾ ਨਹੀਂ ਜਾਣਦੇ ਹਾਂ। ਤੁਸੀਂ ਤਾਂ ਹਮੇਸ਼ਾ ਹਮੇਸ਼ਾ ਹੀ ਦਇਆ ਦੇ ਆਲਾ ਘਰ ਹੋ। ਜਿਵੇਂ ਇੱਕ ਰਾਜਾ ਸ਼ਿਕਾਰ ਖੇਡਣ ਵਾਸਤੇ ਗਿਆ, ਉਸ ਦੀ ਤਲਵਾਰ ਨਾਲ ਉਸ ਦੀ ਆਪਣੀ ਹੀ ਉਂਗਲੀ ਵੱਢੀ ਗਈ। ਜਦੋਂ ਰਾਜੇ ਨੇ ਵਜ਼ੀਰ ਨੂੰ ਦੱਸਿਆ ਤਾਂ ਸਿਆਣੇ ਵਜ਼ੀਰ ਨੇ ਕਿਹਾ ਕਿ ਰਾਜਨ, ਭਲਾ ਹੋਇਆ ਹੈ। ਰਾਜੇ ਨੇ ਗੁੱਸੇ ਹੋ ਕੇ ਵਜ਼ੀਰ ਨੂੰ ਅਹੁਦੇ ਤੋਂ ਲਾਹ ਕੇ ਕੈਦ ਕਰ ਦਿੱਤਾ। ਤਦੋਂ ਵੀ ਵਜ਼ੀਰ ਨੇ ਇਹੋ ਕਿਹਾ ਕਿ ਰਾਜਨ, ਭਲਾ ਹੋਇਆ, ਪਰਮੇਸ਼ਰ ਜੋ ਕਰਦਾ ਹੈ ਠੀਕ ਕਰਦਾ ਹੈ। ਫਿਰ ਇੱਕ ਦਿਨ ਰਾਜਾ ਇਕੱਲਾ ਹੀ ਸ਼ਿਕਾਰ ਲਈ ਚੜ੍ਹਿਆ ਤੇ ਘਣੇ ਜੰਗਲ ਵਿੱਚ ਪਹੁੰਚ ਗਿਆ। ਉੱਥੇ ਇੱਕ ਨਗਰ ਦੇ ਲੋਕਾਂ ਨੇ ਇਸ ਨੂੰ ਸੁੰਦਰ ਜਾਣ ਕੇ ਪਕੜ ਲਿਆ ਤੇ ਕਾਲੀ ਦੇਵੀ ਲਈ ਇਸ ਦੀ ਬਲੀ ਦੇਣ ਲੱਗੇ। ਇਸ਼ਨਾਨ ਕਰਾ ਕੇ ਰਾਜੇ ਦੇ ਅੰਗ ਦੇਖਣ ਲੱਗੇ ਤਾਂ ਉਸ ਦੀ ਇੱਕ ਉਂਗਲ ਕੱਟੀ ਹੋਈ ਜਾਣ ਕੇ ਛੱਡ ਦਿੱਤਾ ਕਿ ਇਸ ਦਾ ਇੱਕ ਅੰਗ ਭੰਗ ਹੈ, ਇਸ ਲਈ ਇਸ ਦੀ ਬਲੀ ਨਹੀਂ ਹੋ ਸਕਦੀ। ਰਾਜਾ ਬਹੁਤ ਖੁਸ਼ ਹੋਇਆ ਤੇ ਵਾਪਸ ਆ ਕੇ ਉਸ ਮੁਅੱਤਲ ਕੀਤੇ ਵਜ਼ੀਰ ਨੂੰ ਕੋਲ ਬੁਲਾਇਆ ਤੇ ਕਿਹਾ ਕਿ ਹੇ ਵਜ਼ੀਰ, ਜਦੋਂ ਮੇਰੀ ਉਂਗਲ ਕੱਟੀ ਗਈ ਸੀ ਤਾਂ ਤੂੰ ਕਿਹਾ ਸੀ ਕਿ ਭਲਾ ਹੋਇਆ, ਇਹ ਬਿਲਕੁਲ ਹੀ ਠੀਕ ਹੈ। ਜੇ ਅੱਜ ਮੇਰੀ ਉਂਗਲ ਸਾਬਤ ਹੁੰਦੀ ਤਾਂ ਉਹਨਾਂ ਨੇ ਫੜ ਕੇ ਬਲੀ ਚਾੜ੍ਹ ਦੇਣਾ ਸੀ, ਪਰ ਜਦੋਂ ਮੈਂ ਤੈਨੂੰ ਅਹੁਦੇ ਤੋਂ ਲਾਹ ਕੇ ਕੈਦ ਕੀਤਾ ਸੀ ਤਾਂ ਵੀ ਤੂੰ ਕਿਹਾ ਸੀ ਕਿ ਭਲਾ ਹੋਇਆ, ਇਹ ਮੇਰੀ ਸਮਝ ਨਹੀਂ ਆਇਆ। ਤਦ ਵਜ਼ੀਰ ਨੇ ਕਿਹਾ ਕਿ ਹੇ ਰਾਜਨ, ਉਹ ਵੀ ਬਹੁਤ ਚੰਗਾ ਪਰਮੇਸ਼ਰ ਨੇ ਕੀਤਾ ਸੀ, ਕਿਉਂਕਿ ਜੇਕਰ ਤੁਸੀਂ ਮੈਨੂੰ ਕੈਦ ਨਾ ਕਰਦੇ ਤਾਂ ਮੈਨੂੰ ਸ਼ਿਕਾਰ ਖੇਡਣ ਲਈ ਆਪਣੇ ਨਾਲ ਲੈ ਜਾਂਦੇ, ਉਹ ਲੋਕ ਮੇਰੇ ਅੰਗ ਪੂਰੇ ਦੇਖ ਕੇ ਮੈਨੂੰ ਬਲੀ ਚਾੜ੍ਹ ਦਿੰਦੇ। ਇਸ ਕਰਕੇ ਉਹ ਪਰਮੇਸ਼ਰ ਜੋ ਵੀ ਕਰਦਾ ਹੈ ਉਹ ਭਲਾ ਹੀ ਕਰਦਾ ਹੈ। ਤੁਮ ਸੁਖਦਾਈ ਪੁਰਖ ਬਿਧਾਤੇ, ਤੁਮ ਰਾਖੋ ਆਪਣੇ ਬਾਲਾ। ਹੇ ਮਹਾਰਾਜ ਜੀ, ਤੁਸੀਂ ਸਾਰੇ ਸੁੱਖਾਂ ਦੇ ਦਾਈ ਦੇਣ ਵਾਲੇ ਹੋ, ਪੁਰਖ ਪੂਰਨ ਤੇ ਵਿਧਾਤੇ ਫਲ ਵਰਦਾਤੇ ਹੋ। ਤੁਸੀਂ ਸਾਨੂੰ ਆਪ ਦੇ ਬਾਲਾ ਬੱਚੇ ਜਾਣ ਕੇ ਆਪ ਦੀ ਸ਼ਰਨ ਵਿੱਚ ਰੱਖ ਲੈਣਾ ਕਰੋ।
ਤੁਮ ਨਿਧਾਨ ਅਟਲ ਸੁਲਤਾਨ ਜੀਅ ਜੰਤ ਸਭ ਜਾਚੈ। ਤੁਸੀਂ ਸਭ ਨਿਧੀਆਂ ਦੇ ਨਿਧਾਨ ਖਜ਼ਾਨੇ ਹੋ, ਸਦਾ ਅਟਲ ਸਥਿਤ ਰਹਿਣ ਵਾਲੇ ਸੁਲਤਾਨ ਪਾਤਸ਼ਾਹ ਹੋ। ਜੀ ਜੰਤ ਵੱਡੇ ਛੋਟੇ ਜੀਵ ਸਾਰੇ ਹੀ ਤੁਹਾਡੇ ਪਾਸੋਂ ਦਾਤਾਂ ਜਾਚੈ ਮੰਗਦੇ ਆ। ਕਹੁ ਨਾਨਕ ਹਮ ਇਹੈ ਹਵਾਲਾ ਰਾਖ ਸੰਤਨ ਕੈ ਪਾਛੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਮਹਾਰਾਜ, ਹਮ ਸਾਡਾ ਵੀ ਇਹੋ ਹੀ ਉਪਰੋਕਤ ਹਵਾਲਾ ਹਾਲ ਹੈ, ਤੁਸੀਂ ਸਾਨੂੰ ਆਪਣੇ ਸੰਤ ਜਨਾਂ ਦੇ ਪਾਛੈ ਪਿੱਛੇ ਭਾਵ ਸਾਧ ਸੰਗਤ ਵਿੱਚ ਰੱਖਣਾ ਕਰੋ। ਸੋਰਠ ਮਹੱਲਾ ਪੰਜਵਾ ਘਰ ਦੂਜਾ। ਇਸ ਸ਼ਬਦ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਬੇਨਤੀ ਦਾ ਪ੍ਰਕਰਨ ਕਥਨ ਕਰਦੇ ਆ। ਮਾਤ ਗਰਭ ਮਹਿ ਆਪਨ ਸਿਮਰਨ ਦੇ ਤਹਿ ਤੁਮ ਰਾਖਨ ਹਾਰੇ। ਹੇ ਮਹਾਰਾਜ ਜੀ, ਮਾਤਾ ਦੇ ਗਰਭ ਕੁੱਖ ਪੇਟ ਵਿੱਚ ਪਰਾ ਬਾਣੀ ਦੁਆਰਾ ਆਪ ਦਾ ਸਿਮਰਨ ਚਿੰਤਨ ਦੇ ਕੇ ਉੱਥੇ ਜਠਰਾਗਨ ਵਿੱਚ ਤੁਸੀਂ ਆਪ ਹੀ ਰੱਖਿਆ ਕਰਨ ਵਾਲੇ ਹੋ। ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰਹੁ ਤਾਰਨ ਹਾਰੇ। ਇਸੇ ਪ੍ਰਕਾਰ ਇਹ ਮਾਇਆ ਤ੍ਰਿਸ਼ਨਾ ਦੀ ਪਾਵਕ ਅੱਗ, ਬੜਵਾ ਨਲ ਦਾ ਸਾਗਰ ਸਮੁੰਦਰ ਭਾਵ ਸੰਸਾਰ ਜੋ ਵਿਸ਼ੇ ਰੂਪੀ ਗਰਲਤਾ ਦੇ ਸਹਿਤ ਹੈ, ਜਿਸ ਵਿੱਚ ਰਾਗ ਦ્વੈਖ ਦੀਆਂ ਅਥਾਹ ਬੇਅੰਤ ਲਹਿਰਾਂ ਹਨ, ਪਦਾਰਥਾਂ ਰੂਪੀ ਜਲ ਕਾਮ ਕ੍ਰੋਧ ਰੂਪੀ ਜਲ ਜੰਤੂ ਹਨ, ਇਸ ਵਿੱਚੋਂ ਹੇ ਤਾਰਨਹਾਰੇ, ਪਾਰ ਕਰਨ ਵਾਲੇ ਪ੍ਰਭੂ ਤੁਸੀਂ ਤਾਰਨਾ ਕਰੋ। ਮਾਧਉ ਤੂੰ ਠਾਕੁਰ ਸਿਰ ਮੋਰਾ, ਈਹਾ ਊਹਾ ਤੁਹਾਰੋ ਧੋਰਾ ਰਹਾਉ। ਹੇ ਮਾਧਉ, ਮਾਇਆ ਦੇ ਪਤੀ ਪਰਮੇਸ਼ਰ ਤੂੰ ਹੀ ਮੋਰਾ ਮੇਰੇ ਸਿਰ ਉੱਪਰ ਠਾਕੁਰ ਸੁਆਮੀ ਹੈ, ਤੂੰ ਮੇਰਾ ਸਿਰ ਸ਼੍ਰੋਮਣੀ ਠਾਕੁਰ ਪਰਮੇਸ਼ਰ ਹੈ। ਈਹਾ ਇੱਥੇ ਸ਼ਲੋਕ ਵਿੱਚ ਤੇ ਊਹਾ ਉੱਥੇ ਭਾਵ ਪਰਲੋਕ ਵਿੱਚ ਕੇਵਲ ਤੁਹਾਡਾ ਹੀ ਧੋਰਾ ਭਾਵ ਆਸਰਾ ਹੈ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਕੀਤੇ ਕਉ ਮੇਰੈ ਸੰਮਾਨੈ, ਕਰਨਹਾਰ ਤ੍ਰਿਣ ਜਾਣੈ। ਹੇ ਮਹਾਰਾਜ ਜੀ, ਤੇਰੇ ਪੈਦਾ ਕੀਤੇ ਹੋਏ ਪਦਾਰਥਾਂ ਨੂੰ ਤਾਂ ਮੇਰੈ ਸਮੇਰ ਪਰਬਤ ਦੇ ਸਮਾਨੈ ਸਮਾਨ ਬਹੁਤ ਉੱਚੇ ਤੇ ਅਚਲ ਰਹਿਣ ਵਾਲੇ ਮੰਨੀ ਬੈਠੇ ਆ ਅਤੇ ਤੈਨੂੰ ਕਰਨਹਾਰ ਰਚਨਹਾਰ ਨੂੰ ਤ੍ਰਿਣ ਕੱਖ ਤੀਲੇ ਦੇ ਤੁਲ ਜਾਣਿਆ ਹੋਇਆ। ਤੂੰ ਦਾਤਾ ਮਾਗਨ ਕਉ ਸਗਲੀ, ਦਾਨ ਦੇਹ ਪ੍ਰਭ ਭਾਨੈ। ਹੇ ਮਹਾਰਾਜ, ਕੇਵਲ ਤੂੰ ਹੀ ਇੱਕ ਦਾਤਾ ਦਾਨੀ ਹੈ ਅਤੇ ਸਾਰੀ ਸ੍ਰਿਸ਼ਟੀ ਤੇਰੇ ਪਾਸੋਂ ਮੰਗਣ ਵਾਸਤੇ ਖੜੀ ਹੈ। ਪਰ ਹੇ ਪ੍ਰਭੂ, ਤੂੰ ਆਪਣੇ ਭਾਨੇ ਭਾਣੇ ਅਨੁਸਾਰ ਹੀ ਦਾਨ ਦਿੰਦਾ ਹੈ। ਜੋ ਤੈਨੂੰ ਭਾਨੇ ਭਾ ਜਾਂਦੇ ਉਹਨਾਂ ਨੂੰ ਭਾਣਾ ਮੰਨਣ, ਨਾਮ ਗਿਆਨ ਆਦਿ ਦਾ ਦਾਨ ਦਿੰਦਾ ਹੈ। ਬ੍ਰਹਮ ਗਿਆਨ ਦਾ ਦਾਨ ਦੇ ਕੇ ਅਧਿਕਾਰੀਆਂ ਦੇ ਹਿਰਦੇ ਅੰਦਰ ਭਾਨੇ ਪ੍ਰਕਾਸ਼ ਕਰ ਦਿੰਦਾ ਹੈ। ਖਿਨ ਮਹਿ ਅਵਰ ਖਿਨੈ ਮਹਿ ਅਵਰਾ, ਅਚ ਅਚਰਜ ਚਲਤ ਤੁਮਾਰੇ।
ਹੇ ਮਹਾਰਾਜ ਜੀ, ਤੂੰ ਇੱਕ ਖਿੰਨ ਵਿੱਚ ਕੁਝ ਹੋਰ ਤੇ ਦੂਸਰੇ ਖਿੰਨ ਛਿਨ ਵਿੱਚ ਕੁਝ ਹੋਰ ਹੀ ਕਰ ਦਿੰਦਾ ਹੈ। ਇੱਕ ਛਿਨ ਵਿੱਚ ਹੀ ਫੁਰਨੇ ਨਾਲ ਸੰਸਾਰ ਉਤਪੰਨ ਕਰ ਦਿੰਦਾ ਅਤੇ ਛਿਨ ਵਿੱਚ ਹੀ ਪਰਲੋਂ ਕਰਕੇ ਨਾਸ਼ ਕਰ ਦਿੰਦਾ। ਇੱਕ ਖਿੰਨ ਵਿੱਚ ਹੀ ਹੋਰ ਭਾਵ ਕੰਗਾਲਾਂ ਨੂੰ ਬਾਦਸ਼ਾਹ ਬਣਾ ਦਿੰਦਾ ਅਤੇ ਖਿੰਨ ਵਿੱਚ ਹੋਰ ਭਾਵ ਬਾਦਸ਼ਾਹਾਂ ਨੂੰ ਕੰਗਾਲ ਬਣਾ ਦਿੰਦਾ। ਇਹ ਤੁਮਾਰੇ ਕਹੀਏ ਤੁਹਾਡੇ ਅਚਰਜ ਅਸਚਰਜ ਹੈਰਾਨੀ ਜਨਕ ਹੀ ਚਲਤ ਕੌਤਕ ਹਨ, ਕਿਉਂਕਿ ਛਿਨ ਮਹਿ ਰਾਉ ਰੰਕ ਕਉ ਕਰਈ ਰਾਉ ਰੰਕ ਕਰ ਡਾਰੇ, ਰੀਤੇ ਭਰੇ ਭਰੇ ਸਖਨਾਵੈ ਜਹ ਤਾਕੋ ਬਿਵਹਾਰੇ। ਰੂੜੋ ਗੂੜੋ ਗਹਿਰ ਗੰਭੀਰੋ ਊਚੋ ਅਗਮ ਅਪਾਰੇ। ਹੇ ਰੂੜੋ ਸੁੰਦਰ ਸਰੂਪ, ਗੂੜੋ ਗੁਪਤ ਤੋਂ ਗੁਪਤ ਰੂਪ, ਗਹਿਰ ਗੰਭੀਰੋ ਡੂੰਘੇ ਤੋਂ ਡੂੰਘੇ ਪਰਮੇਸ਼ਰ, ਤੂੰ ਉੱਚਿਆਂ ਤੋਂ ਵੀ ਉੱਚਾ, ਤਿੰਨਾਂ ਗੁਣਾਂ ਤੋਂ ਅਤੀਤ, ਮਨ ਦੇ ਸੰਕਲਪਾਂ ਵਿਕਲਪਾਂ ਦੀ ਅਗੰਮਤਾ ਤੋਂ ਰਹਿਤ ਅਤੇ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ। ਸਾਧ ਸੰਗ ਜੋ ਤੁਮਹਿ ਮਿਲਾਇਓ ਤਉ ਸੁਨੀ ਤੁਮਾਰੀ ਬਾਣੀ। ਹੇ ਮਹਾਰਾਜ ਜੀ, ਜਦੋਂ ਤੂੰ ਆਪ ਹੀ ਸਾਨੂੰ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਦੇ ਨਾਲ ਮੇਲ ਦਿੱਤਾ, ਤਦੋਂ ਤੁਮਾਰੀ ਤੇਰੀ ਆਪ ਦੀ ਸਤਿਨਾਮ ਜਸ ਰੂਪੀ ਧੁਰ ਕੀ ਬਾਣੀ ਸਰਵਣ ਕੀਤੀ। ਆਨੰਦ ਭਇਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਬਾਣੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਸ ਪ੍ਰਕਾਰ ਨਿਰਬਾਣੀ ਬੰਧਨਾਂ ਤੋਂ ਰਹਿਤ ਪੁਰਖ ਪੂਰਨ ਪਰਮੇਸ਼ਰ ਦਾ ਪ੍ਰਤਾਪ ਤੇਜ ਪ੍ਰਭਾਵ ਪੇਖਤ ਦੇਖਦਿਆਂ ਹੀ ਸਾਡੇ ਮਨ ਵਿੱਚ ਆਨੰਦ ਆਨੰਦ ਉਤਪੰਨ ਹੋ ਗਿਆ ਹੈ। ਆਨੰਦੋ ਆਨੰਦ ਘਣਾ ਮੈਂ ਸੋ ਪ੍ਰਭ ਡੀਠਾ ਰਾਮ। ਸੋ ਅਗਲਾ ਜੋ ਸ਼ਬਦ ਹੈ, ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਆਪਣੇ ਵੱਡੇ ਸਤਿਗੁਰਾਂ ਜਾਂ ਸੰਤਾਂ ਭਗਤਾਂ ਦੇ ਨਾਲ ਪ੍ਰੇਮ ਜਣਾਉਂਦੇ ਹੋਏ ਕਥਨ ਕਰ ਰਹੇ ਆ। ਸੋਰਠ ਮਹੱਲਾ ਪੰਜਵਾ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਣਾ। ਹੇ ਪਿਆਰੇ ਗੁਰਸਿੱਖੋ, ਅਸੀਂ ਤਾਂ ਸ਼ਾਂਤ ਚਿੱਤ ਮਹਾਤਮਾ ਜਨਾਂ ਜਾਂ ਵੱਡੇ ਸਤਿਗੁਰਾਂ ਦੇ ਚਰਨਾਂ ਕਮਲਾਂ ਦੀ ਰੇਨ ਧੂੜ ਹਾਂ, ਧੂੜ ਦੀ ਨਿਆਈ ਹਾਂ ਅਤੇ ਹਮ ਅਸੀਂ ਸੰਤ ਜਨਾਂ ਦੀ ਹੀ ਸਰਣਾ ਸ਼ਰਨ ਓਟ ਵਿੱਚ ਪਏ ਹਾਂ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਸ਼੍ਰੇਸ਼ਟ ਮਹਾਤਮਾ ਜਨ ਹਮਾਰੀ ਸਾਡੀ, ਸਤਾਣੀ ਹੁੰਦਾ ਬਲ ਵਾਲੀ ਵਿਵੇਕ ਰੂਪੀ ਬਲ ਦੇ ਸਹਿਤ ਟੇਕ ਹਨ, ਓਟ ਹਨ ਅਤੇ ਸੰਤ ਮਹਾਤਮਾ ਜਨ ਹੀ ਹਮਾਰਾ ਸਾਡਾ ਗਹਿਣਾ ਭੂਖਣ ਰੂਪ ਆ। ਭਾਵ ਜਿਵੇਂ ਗਹਿਣੇ ਪਾਉਣ ਕਰਕੇ ਲੋਕ ਵਡਿਆਈ ਕਰਦੇ ਆ, ਇਵੇਂ ਸੰਤਾਂ ਦੀ ਸੰਗਤ ਕਰਕੇ ਲੋਕ ਪਰਲੋਕ ਵਿੱਚ ਵਡਿਆਈ ਮਿਲਦੀ ਹੈ। ਸੰਤ ਜਨ ਸਾਡਾ ਗਹਿਣਾ ਕਠਨਤਾਈ ਵਿੱਚ ਹੱਥ ਪਕੜ ਕੇ ਰੱਖਿਆ ਕਰਨ ਵਾਲੇ ਆ। ਹਮ ਸੰਤਨ ਸਿਓ ਬਣ ਆਈ, ਪੂਰਬ ਲਿਖਿਆ ਪਾਈ। ਹੇ ਭਾਈ, ਅਸਾਂ ਦੀ ਤਾਂ ਸੰਤ ਜਨਾਂ ਦੇ ਨਾਲ ਹੀ ਪ੍ਰੀਤੀ ਬਣ ਆਈ ਹੈ। ਇਹ ਪੂਰਬ ਪੂਰਬਲੇ ਕਰਮਾਂ ਦੀ ਹੀ ਲਿਖਤ ਸੀ। ਉਹ ਫਲ ਭਾਵ ਦਾਤ ਸੰਤਾਂ ਦੀ ਸੰਗਤ ਪਰਾਲਬਧ ਅਨੁਸਾਰ ਪ੍ਰਾਪਤ ਕੀਤੀ ਹੈ।
ਇਹ ਮਨ ਤੇਰਾ ਭਾਈ ਰਹਾਉ। ਹੇ ਭਾਈ, ਭਾਵ ਸੰਤ ਜਨੋ, ਸਾਡਾ ਇਹ ਮਨ ਹਿਰਦਾ ਵੀ ਤੁਹਾਡਾ ਹੀ ਸੇਵਕ ਹੈ। ਹੇ ਭਾਈ, ਜੇਕਰ ਤੁਹਾਡਾ ਵੀ ਇਹ ਮਨ ਸੰਤ ਜਨਾਂ ਦਾ ਭਾਈ ਪਿਆਰਾ ਹੋ ਜਾਏ ਤਾਂ ਸਭ ਸੁੱਖ ਪ੍ਰਾਪਤ ਹੋ ਜਾਣਗੇ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਸੰਤਨ ਸਿਓ ਮੇਰੀ ਲੇਵਾ ਦੇਵੀ, ਸੰਤਨ ਸਿਓ ਬਿਵਹਾਰਾ। ਸੰਤ ਜਨਾਂ ਨਾਲ ਹੀ ਮੇਰੀ ਸਾਡੀ ਲੇਵਾ ਦੇਵੀ ਵਰਤੋਂ ਵਿਹਾਰ ਲੈਣ ਦੇਣ ਹੈ, ਭਾਵ ਸ਼ਰਧਾ ਤਨ ਮਨ ਧਨ ਦੇਣਾ ਤੇ ਨਾਮ ਉਪਦੇਸ਼ ਲੈਣਾ ਹੈ ਅਤੇ ਸੰਤ ਜਨਾਂ ਦੇ ਨਾਲ ਹੀ ਆਪ ਨਾਮ ਜਪਣ ਤੇ ਹੋਰਨਾਂ ਨੂੰ ਜਪਾਉਣ ਰੂਪ ਵਿਵਹਾਰਾ ਵਪਾਰ ਹੈ। ਸੰਤਨ ਸਿਓ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਸੰਤ ਜਨਾਂ ਦੇ ਸਾਥ ਮਿਲ ਕੇ ਅਸਾਂ ਨੇ ਪਰਮਾਰਥ ਦਾ ਲਾਭ ਖੱਟਿਆ, ਪ੍ਰਾਪਤ ਕੀਤਾ ਹੈ। ਸੰਤ ਜਨਾਂ ਦੇ ਹਿਰਦੇ ਰੂਪੀ ਭੰਡਾਰਾ ਖਜ਼ਾਨੇ ਪਰਮੇਸ਼ਰ ਦੀ ਭਗਤੀ ਨਾਲ ਲਬਾ ਲਬ ਭਰੇ ਪਏ ਹਨ। ਸੰਤਨ ਮੋਕੋ ਪੂੰਜੀ ਸੌਪੀ, ਤਉ ਉਤਰਿਆ ਮਨ ਕਾ ਧੋਖਾ। ਜਿਸ ਵੇਲੇ ਸੰਤ ਜਨਾਂ ਨੇ ਮੇਰੇ ਤਾਈਂ ਭਗਤੀ ਬ੍ਰਹਮ ਗਿਆਨ ਦੀ ਪੂੰਜੀ ਰਾਸ਼ੀ ਸੌਂਪਣਾ ਕੀਤੀ ਹੈ, ਤਦੋਂ ਮਨ ਅੰਤঃਕਰਨ ਦਾ ਪ੍ਰਮਾਣ ਪ੍ਰਮੇਗਤ ਆਦਿ ਦਾ ਧੋਖਾ ਸੰਸਾ ਉਤਰ ਗਿਆ। ਧਰਮ ਰਾਏ ਅਬ ਕਹਾ ਕਰੈ ਗੋ, ਜੋ ਫਾਟਿਓ ਸਗਲੋ ਲੇਖਾ। ਹੁਣ ਧਰਮ ਰਾਜਾ ਕੀ ਕਰ ਸਕਦਾ ਹੈ, ਭਾਵ ਕੀ ਲੇਖਾ ਜੋਖਾ ਕਰੇਗਾ, ਜਦੋਂ ਕਰਮਾਂ ਦਾ ਸਾਰਾ ਲੇਖਾ ਹਿਸਾਬ ਕਿਤਾਬ ਵਾਲਾ ਕਾਗਜ਼ ਹੀ ਪਾੜ ਗਿਆ ਹੈ। ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਸੰਤ ਜਨਾਂ ਦੇ ਪ੍ਰਸਾਦੇ ਕਿਰਪਾਲੂ ਹੋਇਆਂ ਅਸੀਂ ਮਹਾ ਵੱਡੇ ਆਨੰਦ ਭਾਵ ਬ੍ਰਹਮਾਨੰਦ ਦੇ ਸਹਿਤ ਹੋਏ ਹਾਂ ਅਤੇ ਭਗਤੀ ਦਾ ਸੁਖ ਸਰੂਪ ਸੁਖ ਸਰੂਪ ਪ੍ਰਾਪਤ ਕੀਤਾ ਹੈ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਸ ਪ੍ਰਕਾਰ ਸਾਡਾ ਪਰਮੇਸ਼ਰ ਦੇ ਨਾਲ ਹਿਰਦਾ ਮੰਨ ਗਿਆ ਹੈ ਅਤੇ ਬਿਸਮਾਦੇ ਅਚਰਜ ਸਰੂਪ ਪਰਮੇਸ਼ਰ ਦੇ ਪ੍ਰੇਮ ਆਨੰਦ ਵਿੱਚ ਰੰਗੇ ਗਏ ਹਾਂ। ਸੋਰਠ ਮਹੱਲਾ ਪੰਜਵਾ। ਸਤਿਗੁਰੂ ਸਾਹਿਬ ਜੀ ਇਸ ਸ਼ਬਦ ਵਿੱਚ ਵਿਰਾਗਮਈ ਉਪਦੇਸ਼ ਕਥਨ ਕਰ ਰਹੇ ਆ। ਜੇਤੀ ਸਮੱਗਰੀ ਦੇਖੋ ਰੇ ਨਰ, ਤੇਤੀ ਹੀ ਛੱਡ ਜਾਨੀ। ਰੇ ਨਰ ਤੋਂ ਭਾਵ ਹੇ ਪੁਰਸ਼ੋ, ਜਿਤਨੀ ਵੀ ਸਮੱਗਰੀ ਚੀਜ਼ ਵਸਤੂ ਸ੍ਰਿਸ਼ਟੀ ਦੇਖਦੇ ਹੋ, ਉਤਨੀ ਸਾਰੀ ਦੀ ਸਾਰੀ ਇੱਥੇ ਛੱਡ ਜਾਣੀ ਹੈ। RAM ਨਾਮ ਸੰਗ ਕਰ ਬਿਵਹਾਰਾ, ਪਾਵਹਿ ਪਦ ਨਿਰਬਾਨੀ। ਪਰਮੇਸ਼ਰ ਦੇ ਨਾਮ ਸੰਗ ਨਾਲ ਜਪਣ ਜਪਾਉਣ ਰੂਪ ਵਿਵਹਾਰਾ ਵਪਾਰ ਕਰੋ, ਇਸ ਨਾਲ ਨਿਰਬਾਨੀ ਬੰਧਨਾਂ ਤੋਂ ਰਹਿਤ ਪਦਵੀ ਪਾ ਲਵੋਗੇ। ਪਿਆਰੇ ਤੂੰ ਮੇਰੋ ਸੁਖ ਦਾਤਾ। ਇਸ ਪ੍ਰਕਾਰ ਬੇਨਤੀ ਕਰੋ ਕਿ ਹੇ ਪਿਆਰੇ ਪਰਮੇਸ਼ਰ waheguru ਜੀ, ਤੁਸੀਂ ਮੇਰਾ ਮੇਰੋ ਸੁਖ ਦਾਤਾ, ਸੁੱਖਾਂ ਦੇ ਦੇਣ ਵਾਲੇ ਦਾਤੇ ਹੋ।
ਗੁਰ ਪੂਰੈ ਦੀਆ ਉਪਦੇਸਾ, ਤੁਮਹੀ ਸੰਗ ਪਰਾਤਾ। ਰਹਾਉ। ਹੇ waheguru, ਸਾਨੂੰ ਪੂਰਨ ਗੁਰਾਂ ਨੇ ਇਹ ਉਪਦੇਸਾ ਉਪਦੇਸ਼ ਦੇਣਾ ਕੀਤਾ ਹੈ ਕਿ ਸਾਡਾ ਮਨ ਤੇਰੇ ਨਾਲ ਹੀ ਪਰਾਤਾ ਭਲੀ ਪ੍ਰਕਾਰ ਰਾਤਾ ਰਤਿਆ ਹੋਇਆ ਹੈ। ਗੁਰਾਂ ਦੀ ਸਿੱਖਿਆ ਦੁਆਰਾ ਇਹ ਪਰਾਤਾ ਪਛਾਣਿਆ ਹੈ ਕਿ ਤੂੰ ਸਾਡੇ ਨਾਲ ਹੀ ਹੈ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਕਾਮ ਕ੍ਰੋਧ ਲੋਭ ਮੋਹ ਅਭਿਮਾਨਾ, ਤਾ ਮਹਿ ਸੁਖ ਨਹੀਂ ਪਾਈਐ। ਜੋ ਕਾਮ ਕ੍ਰੋਧ ਲੋਭ ਮੋਹ ਤੇ ਅਭਿਮਾਨਾ ਹੰਕਾਰ ਆਦਿ ਵਿਕਾਰ ਆ, ਤਿਸ ਦੇ ਵਿੱਚ ਲੱਗਿਆਂ ਕਦੇ ਵੀ ਸੁੱਖ ਨਹੀਂ ਪ੍ਰਾਪਤ ਕਰੀਦਾ। ਹੋ ਹੋ ਰੇਨ ਤੂੰ ਸਗਲ ਕੀ ਮੇਰੇ ਮਨ, ਤਉ ਅਨੰਦ ਮੰਗਲ ਸੁਖ ਪਾਈਐ। ਹੇ ਮੇਰੇ ਮਨਾ, ਤੂੰ ਸਾਰਿਆਂ ਦੇ ਚਰਨਾਂ ਦੀ ਰੇਨ ਧੂੜੀ ਹੋਣਾ ਕਰ, ਤਦੋਂ ਹੀ ਆਤਮਾ ਦਾ ਆਨੰਦ ਮੰਗਲ ਖੁਸ਼ੀਆਂ ਸੁਖ ਪ੍ਰਾਪਤ ਕਰੀਦੇ ਆ। ਘਾਲ ਨ ਭਾਨੈ ਅੰਤਰ ਬਿਦ ਜਾਣੈ, ਤਾ ਕੀ ਕਰ ਮਨ ਸੇਵਾ। ਹੇ ਮਨਾ, ਤੂੰ ਉਸ waheguru ਦੀ ਸੇਵਾ ਟਹਿਲ ਭਗਤੀ ਕਰ ਜੋ ਕਿਸੇ ਦੀ ਕੀਤੀ ਹੋਈ ਘਾਲ ਕਮਾਈ ਨੂੰ ਭੰਨਦਾ ਨਹੀਂ, ਨਿਸਫਲ ਨਹੀਂ ਜਾਣ ਦਿੰਦਾ ਅਤੇ ਹਰੇਕ ਦੇ ਅੰਦਰ ਦੀ ਬਿਧ ਹਾਲਤ ਨੂੰ ਜਾਣਦਾ ਹੈ। ਪਤਿਤ ਪਾਵਨ ਹਰ ਬਿਰਦ ਸਦਾਏ, ਇੱਕ ਤਿਲ ਨਹੀਂ ਭੰਨੈ ਘਾਲੇ। ਕਰ ਪੂਜਾ ਹੋਮ ਇਹੋ ਮਨੁਆ, ਅਕਾਲ ਮੂਰਤ ਗੁਰਦੇਵਾ। ਜੋ ਅਕਾਲ ਕਾਲ ਤੋਂ ਰਹਿਤ ਮੂਰਤ ਹਸਤੀ ਪਰਮੇਸ਼ਰ ਦਾ ਸਰੂਪ ਗੁਰਦੇਵਾ ਗੁਰੂ ਜੀ ਹਨ, ਉਹਨਾਂ ਦੀ ਪੂਜਾ ਕਰ ਅਤੇ ਆਪਣੇ ਮਨੁਆ ਮਨ ਦੇ ਤਾਈਂ ਹੀ ਹੋਮ ਹਵਨ ਕਰ। ਭਾਵ ਮਨ ਦੀ ਮਤ ਅਭਿਮਾਨ ਤਿਆਗ ਕੇ ਗੁਰੂ ਚਰਨਾਂ ਵਿੱਚ ਅਰਪਣ ਕਰ। ਗੋਬਿੰਦ ਦਾਮੋਦਰ ਦਇਆਲ ਮਾਧਵੇ, ਪਾਰ ਬ੍ਰਹਮ ਨਿਰੰਕਾਰਾ। ਫਿਰ ਇਉਂ ਬੇਨਤੀ ਕਰ, ਹੇ ਮਾਧਵੇ ਮਾਇਆ ਦੇ ਪਤੀ, ਹੇ ਗੋਬਿੰਦ ਪ੍ਰਿਥਵੀ ਦੇ ਪਾਲਕ, ਦਾਮੋਦਰ ਪਰਮੇਸ਼ਰ, ਤੂੰ ਦਇਆਲ ਦਇਆ ਦਾ ਆਲ ਘਰ ਹੈ, ਪਾਰ ਪਾਪਾਂ ਪੁੰਨਾਂ ਤੋਂ ਪਾਰ ਪਰੇ ਬ੍ਰਹਮ ਵਿਆਪਕ ਸਰੂਪ ਹੈ ਅਤੇ ਮਾਇਕੀ ਮਾਇਕੀ ਨਿਰੰਕਾਰਾਕਾਰਾਂ ਤੋਂ ਰਹਿਤ ਹੈ, ਜਿਸ ਦੇ ਸਰੂਪ ਰੂਪੀ ਉਦਰ ਪੇਟ ਵਿੱਚ ਮਾਇਆ ਰੂਪੀ ਦਾਮ ਰੱਸੀ ਹੈ, ਜਿਸ ਕਰਕੇ ਉਸ ਪਰਮਾਤਮਾ ਦੇ ਅਨੰਤ ਨਾਵਾਂ ਵਿੱਚੋਂ ਦਾਮੋਦਰ ਵੀ ਇੱਕ ਨਾਂ ਹੈ। ਨਾਮ ਵਰਤਣ ਨਾਮੋ ਵਾ ਲੇਵਾ, ਨਾਮ ਨਾਨਕ ਪ੍ਰਾਨ ਆਧਾਰਾ। ਨਾਮ ਵਰਤਣ ਨਾਮੋ ਵਾ ਲੇਵਾ, ਨਾਮ ਨਾਨਕ ਪ੍ਰਾਨ ਆਧਾਰਾ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ, ਸ਼ਹੀਦਾਂ ਦੇ ਸਰਤਾਜ ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਮਹਾਰਾਜ, ਤੇਰਾ ਨਾਮ ਹੀ ਸਾਡਾ ਵਰਤਣ ਰੋਜ਼ਾਨਾ ਖਰਚ ਦੀ ਰਕਮ ਹੈ। ਨਾਮੋ ਨਾਮ ਹੀ ਵਾ ਲੇਵਾ ਸਮਾਨ ਕੰਮ ਆਉਣ ਵਾਲਾ ਪਦਾਰਥ ਹੈ। ਨਾਮ ਹੀ ਸਾਡੇ ਪ੍ਰਾਨ ਸੁਆਸਾਂ ਦਾ ਆਧਾਰਾ ਆਸਰਾ ਹੈ। waheguru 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 waheguru.
Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।